ਡੇਰਾ ਸਿਰਸਾ ਵਿੱਚ ਡੇਰਾ ਮੁਖੀ ਦੀ ਹਦਾਇਤ ਤੇ ਡੇਰੇ 'ਚ ਮੌਜੂਦ ਹਸਪਤਾਲ ਦੇ ਡਾਕਟਰਾਂ ਵੱਲੋਂ ਸਾਧੂਆਂ ਨੂੰ ਨਿਪੁੰਸਕ ਬਣਾਉਣ ਦੇ ਮਾਮਲੇ ਵਿੱਚ ਸੋਧਾ ਸਾਧ ਵੱਲੋਂ ਬਿਆਨਾਂ ਦੀ ਮੰਗ ਦਾ ਮਾਮਲਾ ਮੁੜ ਪੰਚਕੂਲਾ ਦੀ ਵਿਸ਼ੇਸ਼ ਅਦਾਲਤ ਨੂੰ ਵਿਚਾਰ ਕਰਨ ਲਈ ਭੇਜ ਦਿੱਤਾ ਗਿਆ ਹੈ। ਹੇਠਲੀ ਅਦਾਲਤ ਨੇ ਕੁਝ ਸਾਧੂਆਂ ਦੇ ਬਿਆਨਾਂ ਨੂੰ ਆਧਾਰ ਬਣਾਉਣ ਲਈ ਸੋਧਾ ਸਾਧ ਦੀ ਬੇਨਤੀ ਮੰਨ ਲਈ ਗਈ ਸੀ ਤੇ ਇਸ ਵਿਰੁੱਧ ਸੀਬੀਆਈ ਨੇ ਹਾਈ ਕੋਰਟ ਪਹੁੰਚ ਕੀਤੀ ਸੀ ਤੇ ਹਾਈ ਕੋਰਟ ਨੇ ਸੀਬੀਆਈ ਦੀ ਅਪੀਲ ਮਨਜ਼ੂਰ ਕਰਦਿਆਂ ਪੰਚਕੂਲਾ ਦੀ ਵਿਸ਼ੇਸ਼ ਅਦਾਲਤ ਨੂੰ ਮਾਮਲਾ ਵਾਪਸ ਕਰ ਦਿੱਤਾ ਹੈ ਕਿ ਉਹ ਕਾਨੂੰਨ ਮੁਤਾਬਕ ਸੋਧਾ ਸਾਧ ਦੀ ਮੰਗ ਤੇ ਫੈਸਲਾ ਲੈਣ। ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਕਿਉਂਕਿ ਇਹ ਮਾਮਲਾ ਹਾਈ ਕੋਰਟ ਵਿੱਚ ਸਾਲ 2019 ਤੋਂ ਵਿਚਾਰ ਅਧੀਨ ਹੈ ਅਤੇ ਹੇਠਲੀ ਅਦਾਲਤ ਵਿੱਚ ਟਰਾਇਲ ਤੇ ਰੋਕ ਲਗਾਈ ਹੋਈ ਹੈ, ਲਿਹਾਜ਼ਾ ਡੇਰਾ ਮੁਖੀ ਦੀ ਬਿਆਨਾਂ ਬਾਰੇ ਮੰਗ ਦੀ ਅਰਜ਼ੀ ਤੇ ਇੱਕ ਮਹੀਨੇ ਵਿੱਚ ਫੈਸਲਾ ਲਿਆ ਜਾਵੇ। ਹਾਈ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਜਦੋਂ ਤੱਕ ਹੇਠਲੀ ਅਦਾਲਤ ਵਿੱਚ ਇਸ ਮਾਮਲੇ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਨਿਪੁੰਸਕ ਬਣਾਉਣ ਦੇ ਮਾਮਲੇ ਤੇ ਰੋਕ ਜਾਰੀ ਰਹੇਗੀ। ਜ਼ਿਕਰਯੋਗ ਹੈ ਕਿ ਡੇਰੇ ਦੇ ਸਾਧੂ ਹੰਸਰਾਜ ਨੇ ਦੋਸ਼ ਲਗਾਇਆ ਸੀ ਕਿ ਰੱਬ ਨਾਲ ਆਤਮਿਕ ਤੌਰ ਤੇ ਮਿਲਵਾਉਣ ਲਈ ਸੋਧਾ ਸਾਧ ਡੇਰੇ ਵਿੱਚ ਸਾਧੂਆਂ ਨੂੰ ਪ੍ਰੇਰਿਤ ਕਰਦਾ ਸੀ ਅਤੇ ਡੇਰੇ ਦੇ ਹਸਪਤਾਲ ਦੇ ਡਾਕਟਰ ਸਾਧੂਆਂ ਨੂੰ ਨਿਪੁੰਸਕ ਬਣਾਉਂਦੇ ਸੀ ਅਤੇ ਡੇਰੇ ਵਿੱਚ ਲਗਭਗ 400 ਸਾਧੂਆਂ ਨੂੰ ਨਿਪੁੰਸਕ ਬਣਾਇਆ ਗਿਆ ਅਤੇ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਈ ਸੀ ਅਤੇ ਸੀਬੀਆਈ ਨੇ 150 ਤੋਂ ਵੱਧ ਸਾਧੂਆਂ ਦੇ ਬਿਆਨ ਲਏ ਸਨ। ਇਹਨਾਂ ਵਿੱਚੋਂ ਕੁਝ ਸਾਧੂਆਂ ਦੇ ਬਿਆਨਾਂ ਨੂੰ ਸੋਧਾ ਸਾਧ ਆਪਣੇ ਬਚਾਅ 'ਚ ਵਰਤਣਾ ਚਾਹੀਦਾ ਹੈ ਅਤੇ ਇਸ ਨੂੰ ਬਚਾਅ ਦਾ ਆਧਾਰ ਬਣਾਉਣ ਲਈ ਹੀ ਕੋਰਟ ਦਾ ਰੁਖ ਕੀਤਾ ਸੀ।